السلام علیکم۔ امید کرنی آں تسیں سارے خیریت نال ہووو گے۔ اج دی ویڈیو دے وچ تہانوں دو وڈیاں خبراں سنن نوں ملن گیاں۔ بہت ہی اہم تے ودھیا خبراں ہیگیاں، جانکاری تہاڈی چ اضافہ ہوئے گا۔ سو چل کے ویڈیو ویکھنی اے، فیر کرنے آں اس تے وچار۔
بہت وڈی خبر آ، جیویں کہ پہلی وار کسے بھلوان نے پنجاب دے مکھ منتری دی ہک وچ کل ٹھوک دتا ہے۔ دراصل دے وچ اوہدا MLA تنگ کر رہیا سی۔ اس خبر نے پورے پنجاب دے اندر تہلکہ مچا دتا ہے۔ اور دوجے پاسے امرتپال سنگھ مہروں اک وکیل آ پنجاب دے وچوں، جیہنے کہیا کہ میں امرتپال سنگھ مہروں دا فری دے وچ کیس لڑوں گی۔ بہت ہی اہم خبر آ جیہڑی تسیں ویکھن جا رہے ہو۔ پنجاب دے مکھ منتری دے سامنے اک بہت وڈا چیلنج اس بھلوان دا، تاں ایہدا میں تہانوں اک ویڈیو دکھاؤن جا رہیا، کیونکہ اک پاسے فوجا سنگھ سراری گڈی لے کے جاندے نیں تے اوہ گڈی بھجا کے لنگھاؤندے نیں تے اوہناں نوں چیلنج کر دیندے نیں۔ جشن نام دا اک سرپنچ ماریا گیا سی، اوہدے پیو نے، بھلوان نے یعنی بہت وڈا چیلنج کر دتا ہے مکھ منتری بھگونت مان اور دوجے پاسے فوجا سنگھ سراری، یعنی اوہناں دا قتل ہو گیا سی تے فوجا سنگھ سراری دے سر لگیا سی۔ اوہناں نے کہیا کہ جے ماں دا ਦੁੱਧ پیتا ہے تاں آؤ میدان ਦੇ ਵਿੱਚ کھڑو، گڈی بھجا ਕੇ کیویں لے کے جانا ساڈے کول دی۔ اشارہ کیتا اوہنے، غلط اشارہ کیتا، کہندا ہن تہاڈا کچھ نہیں بندا، یعنی تہاڈا منڈا مار دتا گیا، پر تہاڈی اینی پاور نہیں کہ میرے تے ایکشن لے لوگے۔ ایہہ فوجا ਸਿੰਘ ਸਰਾਰੀ ਦਾ اک سندیش ہے اوہناں ਲੋਕਾਂ ਦੇ ਖਿਲਾਫ جیہڑے بہت لمبے سمیں توں یعنی جوجھ رہے سی، اوہناں نوں انصاف نہیں ملیا۔ تاں فوجا ਸਿੰਘ ਸਰਾਰੀ نوں اس بھلوان دی سدھی چیتاونی ہے۔ آ سنو ذرا دھیان دے نال، اس توں بعد تہاڈے نال میں اگلی اپڈیٹ سانجھی کروں گا، جیہڑی کہ بڑی ہی اہم ہے، کیونکہ بھگونت مان ਸਰਕਾਰ پنجاب ਦੇ اندر لگاتار یعنی گردی جا رہی ہے، ناکام پیندی جا رہی ہے۔ اور دوجے پاسے ہن بھلوان نے جیہڑی چیتاونی دتی ہے، آ تسیں آپ ہی سن لو کہ اس بھلوان نے فوجا ਸਿੰਘ ਸਰਾਰੀ ਨੂੰ کی کہیا۔ کہیا کہ ਮਾਂ ਦਾ ਦੁੱਧ ਪੀਤਾ ਤਾਂ ਆ ਕੇ ایتھے ਗੱਡੀ ਮੇਰੇ ਕੋਲ ਖੜ੍ਹਾ, کیونکہ بھجا ਕੇ ਗੱਡੀ ਟਪਾਈ ਹੈ, تاں اس توں بعد ایہہ سارا وواد کھڑا ہویا۔ تاں سنو ذرا دھیان دے نال، اس توں بعد تہاڈے نال میں اگلی اپڈیٹ سانجھی کروں گا، جیہڑی کہ امرتپال سنگھ مہروں دی ہے۔ سنو۔
ਫੌਜਾ ਸਿੰਘ ਸਰਾਰੀ, ਜੇ ਮਾਂ ਦਾ ਦੁੱਧ ਪੀਤਾ ਈ ਤੇ ਗੱਡੀ ਮੋੜ ਕੇ ਲਿਆ ਪਿਛਾਂਹ। ਮੈਨੂੰ ਬੜਾ ਗੁੱਸਾ ਚੜ੍ਹਿਆ। ਮੈਂ ਕਿਹਾ, ਜੇ ਤੂੰ ਮਾਂ ਦੁੱਧ ਪੀਤੇ, ਗੱਡੀ ਮੋੜ ਕੇ ਪਿਛਾਂਹ ਲਿਆ, ਤੈਨੂੰ ਦੱਸੀਏ ਕਿ ਭਲਵਾਨ ਦਾ ਮੁੱਲ ਕੀ ਹੁੰਦਾ ਹੈ। ਇੱਧਰੋਂ ਫੌਜਾ ਸਿੰਘ ਆਇਆ ਤੇ ਫੌਜਾ ਸਿੰਘ ਲੰਘ ਕੇ ਗਿਆ ਤੇ ਸੰਗਤਾਂ ਨੇ ਵੇਖ ਹੀ ਲੈਣਾ ਸੀ। ਉਹਨਾਂ ਵੇਖਿਆ ਵੀ ਫੌਜਾ ਸਿੰਘ ਲੰਘ ਗਿਆ ਸੀ, ਸਾਰੇ ਐਂ ਤੈਂ ਭੜਕੇ। ਮੈਂ ਆਖਿਆ, ਕੋਈ ਨਹੀਂ, ਠੰਡੇ ਹੋ, ਲੰਘ ਗਿਆ, ਕੋਈ ਗੱਲ ਨਹੀਂ। ਇਹ ਅਗਲੇ ਚੌਂਕ ਤੋਂ ਗੱਡੀ ਨਾ ਅਗਾਂਹ ਜਾ ਕੇ, ਅੱਗੋਂ ਨਿਆਣੇ ਚਾਰ ਸੜਕਾਂ ਨੇ ਉੱਥੇ ਪੁਲ ਦੇ ਥੱਲੇ, ਅਗਾਂਹ ਜਾ ਕੇ ਗੱਡੀ ਤੇ ਅੱਗੋਂ ਨਾ ਗੱਡੀ ਫੇਰ ਪਿੱਛੇ ਮੋੜ ਕੇ ਲਿਆ ਬੜੀ ਤੇਜ਼।
ਜਾਣ ਬੁੱਝ ਕੇ ਮੋੜ ਕੇ ਲਿਆਇਆ?
ਜਾਂ ਇਹ ਸਾਡੇ ਤਾਂ ਸਮਝ ਦੇ ਵਿੱਚ ਜਾਣ ਬੁੱਝ ਕੇ ਮੋੜ ਕੇ ਲਿਆ। ਜਦੋਂ ਮੇਰੇ ਨੇੜੇ ਆਇਆ ਤੇ ਮੈਨੂੰ ਆਂਹਦਾ, ਅਸੀਂ ਇੰਨੇ ਇਸ਼ਾਰਾ ਕੀਤਾ ਹੈ।
ਫੌਜੇ ਨੇ?
ਫੌਜੇ ਨੇ। ਤੇ ਮੇਰੇ ਦਿਮਾਗ 'ਚ ਇਹ ਗੱਲ ਆਈ ਹੈ ਵੀ ਇਹ ਆਂਹਦਾ ਵੀ ਤੁਹਾਡਾ ਕੁਝ ਨਹੀਂ ਬਣਨਾ। ਇਹਨੇ ਤਾਂ ਜੇ ਬੁਲਾਉਣਾ ਹੋਵੇ ਨਾ ਕਿਸੇ ਨੂੰ ਗੱਡੀ ਦੇ ਵਿੱਚ ਜਾਂਦਿਆਂ ਨੂੰ, ਤੇ ਉਹਨੂੰ ਜੋ ਨਾ ਐਂ ਕਰਕੇ ਬੁਲਾਈਦਾ ਹੈ। ਤੇ ਜੇ ਕਿਸੇ ਨੂੰ ਇਸ਼ਾਰਾ ਕਰਨਾ ਹੋਵੇ, ਮਤਲਬ ਵੀ ਕੋਈ ਨਾ ਚੀਜ਼ ਦੇਣੀ ਹੋਵੇ, ਉਹਨੂੰ ਐਂ ਕਰੀਦਾ ਵੀ ਇਹ ਹੁਣ ਇਹ MLA ਫੌਜਾ ਸਿੰਘ ਸਰਾਰੀ।
ਇਹ MLA ਨੇ ਕੀਤਾ। ਇੱਕ ਗਲਤ ਇਸ਼ਾਰਾ ਤੁਹਾਨੂੰ ਕਰਕੇ ਮਤਲਬ ਕਿ ਤੁਸੀਂ ਜੋ ਮਰਜ਼ੀ ਕਰ ਲਓ, ਇਹਦਾ ਮਤਲਬ ਇਹ ਹੋਇਆ?
ਇਹਦਾ ਮਤਲਬ ਇਹ ਹੋਇਆ ਹੁੰਦਾ ਵੀ ਤੁਸੀਂ ਮੇਰਾ ਜੋ ਮਰਜ਼ੀ ਵੀ ਕਰ ਲਓ, ਮੇਰਾ ਕੁਝ ਨਹੀਂ ਵਿਗੜਦਾ। ਫੌਜਾ ਸਿੰਘ ਸਰਾਰੀ ਨੇ ਕਿਹਾ। ਮੈਂ ਹਾਂ ਫੌਜਾ ਸਿੰਘ ਸਰਾਰੀ, ਜੇ ਮਾਂ ਦਾ ਦੁੱਧ ਪੀਤਾ ਈ ਤੇ ਗੱਡੀ ਮੋੜ ਕੇ ਲਿਆ ਪਿਛਾਂ। ਅੱਛਾ। ਮੈਨੂੰ ਬੜਾ ਗੁੱਸਾ ਚੜ੍ਹਿਆ। ਮੈਂ ਕਿਹਾ, ਜੇ ਤੂੰ ਮਾਂ ਦੁੱਧ ਪੀਤੇ, ਗੱਡੀ ਮੋੜ ਕੇ ਪਿਛਾਂ ਲਿਆ, ਤੈਨੂੰ ਦੱਸੀਏ ਕਿ ਭਲਵਾਨ ਦਾ ਮੁੱਲ ਕੀ ਹੁੰਦਾ ਹੈ। ਜੇ ਖਾੜੇ ਦੇ ਵਿੱਚ ਭਲਵਾਨ ਚੁੱਕ ਕੇ ਨਾ ਸੱਟੇ ਤੈਨੂੰ, ਤੇ ਫੇਰ ਆਖੀਂ।
ਤਾਂ ਬੀਤੇ ਕੁਝ ਦਿਨਾਂ ਦੇ ਵਿੱਚ ਜਿਹੜਾ ਕਿ ਸਰਪੰਚ ਜਸ਼ਨ ਦਾ ਕਤਲ ਹੁੰਦਾ ਹੈ ਤੇ ਫੌਜਾ ਸਿੰਘ ਸਰਾਰੀ ਇਹਨਾਂ ਦਾ ਇੱਕ MLA ਹੈ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਹੈ, ਉਹਦੇ ਸਿਰ ਲੱਗਦੀ ਹੈ ਪੂਰੀ ਗੱਲ। ਤਾਂ Bhagwant Mann ਸਰਕਾਰ ਨੂੰ ਲਗਾਤਾਰ ਚੇਤਾਵਨੀਆਂ ਮਿਲ ਰਹੀਆਂ ਨੇ ਪੂਰੇ ਪੰਜਾਬ ਦੇ ਵਿੱਚੋਂ। ਤਾਂ ਇੱਕ ਭਲਵਾਨ ਸੀ ਜਿਹੜਾ ਕਿ ਜਸ਼ਨ ਸਰਪੰਚ ਦਾ ਪਿਤਾ ਸੀ, ਉਹਨੇ ਸਿੱਧਾ ਹੀ ਚੈਲੰਜ ਕਰ ਦਿੱਤਾ, ਯਾਨੀ ਗੱਡੀ ਭਜਾ ਕੇ ਉਹਦੇ ਕੋਲੋਂ ਲੈ ਜਾਂਦਾ ਹੈ ਤੇ ਉਹ ਸਿੱਧਾ ਇਸ਼ਾਰਾ ਕਰਦਾ ਉਂਗਲ ਦੇ ਨਾਲ, ਕਹਿੰਦਾ ਤੁਹਾਡਾ ਕੁਝ ਨਹੀਂ ਬਣਦਾ, ਯਾਨੀ ਸਾਡੀ ਪਾਵਰ ਆ, ਸਾਡੀ ਸਰਕਾਰ ਹੈ। ਇਹ ਕਤਲ ਦਾ ਮਾਮਲਾ ਸੀ। ਔਰ ਹੁਣ ਦੂਜੇ ਪਾਸੇ ਆ ਜਾਓ ਵੀ ਜਿਹੜਾ ਇੱਕ ਕਤਲ ਹੁੰਦਾ ਹੈ ਕਮਲ ਕੌਰ ਦਾ, ਉਹਦੇ ਵਿੱਚ ਨਾਮਜ਼ਦ ਕੀਤੇ ਜਾਂਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ। ਤਾਂ ਇੱਕ ਵਕੀਲ ਆ ਪੰਜਾਬ ਦੇ ਵਿੱਚੋਂ, ਜਿਹੜੀ ਕਿ ਉਹਦੇ ਖਿਲਾਫ ਕਈ ਵਾਰ ਕੰਪਲੇਂਟਾਂ ਵੀ ਪਾਈਆਂ ਕੋਰਟ ਦੇ ਵਿੱਚ, ਤਾਂ ਉਸ ਦੇ ਉੱਤੇ ਵੀ ਕੋਈ ਰਿਐਕਸ਼ਨ ਪੰਜਾਬ ਦੀ ਪੁਲਿਸ ਜਾਂ ਫਿਰ ਕੋਰਟ ਬੰਨੀਓਂ ਨਹੀਂ ਆਇਆ ਸੀ। ਤਾਂ ਜਿਹੜੀ ਇਹ ਵਕੀਲ ਹੈ, ਇਹਦਾ ਕਹਿਣਾ ਕੀ ਹੈ ਵੀ ਤੁਹਾਨੂੰ ਮੈਂ ਸੁਣਾ ਦਿੰਦਾ, ਜਿਹੜਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਇਹ ਕੇਸ ਲੱਗਿਆ ਕਿ ਭਾਈ ਉਹਨਾਂ ਨੇ ਮਾਰੀ ਹੈ, ਉਹਦੇ ਸਾਥੀ ਵੀ ਫੜੇ ਗਏ ਨੇ। ਫਿਲਹਾਲ ਅੰਮ੍ਰਿਤਪਾਲ ਸਿੰਘ ਮਹਿਰੋਂ ਹਲੇ ਪੁਲਿਸ ਦੀ ਗ੍ਰਿਫਤ ਚੋਂ ਦੂਰ ਹੈ। ਇਹ ਵਕੀਲ ਕੀ ਕਹਿੰਦੀ ਹੈ? ਕਹਿੰਦੀ ਮੈਂ ਫ੍ਰੀ ਦੇ ਵਿੱਚ ਕੇਸ ਲੜੂੰਗੀ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਇਹ ਗੰਦ ਕਿਸੇ ਨਾ ਕਿਸੇ ਨੇ ਤਾਂ ਸਾਫ਼ ਕਰਨਾ ਸੀ, ਕਰਤਾ ਜਿਹਨੇ ਕਰਨਾ ਸੀ। ਲੱਖਾਂ ਫਾਲੋਅਰ ਹੋਣ ਤੇ ਸੰਸਕਾਰ ਕਰਨ ਸਮੇਂ ਸਿਰਫ ਪਰਿਵਾਰ ਹੋਵੇ, ਰਿਸ਼ਤੇਦਾਰ ਵੀ ਨਾ ਹੋਣ। ਮੈਂ ਇੱਕ ਵਕੀਲ ਦੇ ਤੌਰ ਤੇ ਦੇਖਾਂ ਤੇ ਮਰਡਰ ਕਦੇ ਵੀ ਜਸਟੀਫਾਈਡ ਨਹੀਂ ਹੁੰਦੇ, ਠੀਕ ਆ, ਪਰ ਇੱਕ ਸਿੱਖ ਹੋਣ ਦੇ ਨਾਤੇ ਜੇ ਦੇਖਾਂ ਤਾਂ ਸੋਧੇ ਹਮੇਸ਼ਾ ਜਸਟੀਫਾਈਡ ਹੁੰਦੇ ਨੇ। ਉਹ ਬੱਚੇ ਨੂੰ ਭੂਆ ਕਹਿ ਰਹੇ, "ਭੂਆ ਇਹ ਬਣ ਕੇ ਦਿਖਾਓ, ਉਹ ਬਣ ਕੇ ਦਿਖਾਓ।" ਉਹ ਬੱਚਿਆਂ ਦਾ ਕੀ ਅਸਰ, ਉਹਨਾਂ ਦੀ ਮਾਨਸਿਕਤਾ ਕੀ ਹੋਊਗੀ? ਕਿਸੇ ਬੱਚੇ ਨੂੰ ਆਪਣੇ ਅੰਡਰਗਾਰਮੈਂਟਸ ਫੜਾਈ ਫਿਰਦੀ ਆ। ਟਿਕਾ ਨੂੰ ਸਮਝਾਇਆ ਸੀ ਨਾ ਅੰਮ੍ਰਿਤਪਾਲ ਮਹਿਰੋਂ ਨੇ, ਤੇ ਵੀਰ ਜੀ ਦੇ ਸਮਝਾਉਣ ਤੋਂ ਬਾਅਦ ਉਹ ਸਮਝੇ। ਜਿਹੜੀ ਉਹਦੀ ਇੱਕ ਐਡਵਰਟਾਈਜ਼ਮੈਂਟ ਸੀਗੀ ਕਿਸੇ ਵੈਦ ਦੀ, ਉਸ ਕਰਕੇ ਪਰਿਵਾਰ ਬਰਬਾਦ ਹੋਇਆ। ਇੱਕ ਭਰਾ ਨੇ ਉਹ ਦੇਖ ਕੇ ਦਵਾਈ ਮੰਗਾਈ, ਉਹ ਭਰਾ ਆਪਣੀ ਭੈਣ ਦਾ ਸ਼ੋਸ਼ਣ ਕਰਨ ਲੱਗ ਗਿਆ।
ਯਾਨੀ ਵੀਡੀਓ ਬਹੁਤ ਲੰਬੀ ਹੈ, ਪਰ ਇਹ ਜਿਹੜੀ ਵਕੀਲ ਹੈ, ਇਹ ਉਹਦੇ ਬਾਰੇ ਕਹਿ ਰਹੀ ਹੈ ਜਿਹੜੀ ਕਮਲ ਕੌਰ ਮਾਰੀ ਗਈ ਹੈ, ਉਹਦਾ ਅਸਲੀ ਨਾਮ ਕੰਚਨ ਤਿਵਾਰੀ ਸੀ। ਤਾਂ ਉਸ ਕੇਸ ਦੇ ਵਿੱਚ ਇਹ ਵਕੀਲ ਕਹਿੰਦੀ ਕਿ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਕੇਸ ਫ੍ਰੀ ਦੇ ਵਿੱਚ ਲੜੂੰਗੀ। ਯਾਨੀ ਹੋਣਾ ਵੀ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਕਹਿੰਦੀ ਗੰਦ ਪਾ ਰੱਖਿਆ ਸੀ, ਇਸ ਗੰਦ ਨੂੰ ਕਹਿੰਦੀ ਚੱਕਿਆ ਗਿਆ, ਬਹੁਤ ਚੰਗਾ ਹੋਇਆ। ਔਰ ਦੂਜੇ ਪਾਸੇ ਸਵਾਲ ਇਹ ਵੀ ਉੱਠਿਆ ਕਿ ਭਾਈ ਜਿਹਦੇ ਲੱਖਾਂ ਫਾਲੋਵਰਸ ਸੀ, ਕਹਿੰਦੇ ਉਹਦੇ 4 ਲੱਖ ਤੋਂ ਵੱਧ ਉਹਦੇ ਸਬਸਕ੍ਰਾਈਬਰ ਸੀ, ਫੇਸਬੁੱਕ ਤੇ ਵੀ ਸੀ, ਯੂਟਿਊਬ ਤੇ ਸੀ, ਬਹੁਤ ਸਾਰੇ ਯਾਨੀ ਇੰਸਟਾਗ੍ਰਾਮ ਤੇ ਵੀ ਸੀ। ਤਾਂ ਜਦੋਂ ਕਹਿੰਦੇ ਉਹਦਾ ਸੰਸਕਾਰ ਕੀਤਾ ਗਿਆ ਤਾਂ ਉਹਦੇ ਘਰ ਦੇ ਪਰਿਵਾਰ ਦੇ ਸਿਵਾਏ ਉਹਨਾਂ ਦਾ ਕੋਈ ਹੋਰ ਮੈਂਬਰ ਵੀ ਰਿਸ਼ਤੇਦਾਰ ਨਹੀਂ ਆਇਆ ਸੀ। ਇਹ ਵੀ ਬਹੁਤ ਵੱਡਾ ਸਵਾਲ ਆ। ਔਰ ਇਸ ਦੀ ਸਿੱਖ ਦੂਜੇ ਲੋਕਾਂ ਨੂੰ ਵੀ ਜਾਂਦੀ ਆ ਕਿ ਜਿਹੜੇ ਇਹੋ ਜਿਹੇ ਕਿਰਦਾਰ ਦੇ ਲੋਕ ਹੁੰਦੇ ਨੇ, ਜਿਹੜੇ ਅੱਜ ਵੀ ਅਸ਼ਲੀਲ ਵੀਡੀਓ ਕੁੜੀਆਂ ਮੁੰਡੇ ਬਣਾ ਰਹੇ ਨੇ, ਉਹਨਾਂ ਨੂੰ ਇਸ ਗੱਲ ਤੋਂ ਅੰਦਾਜ਼ਾ ਲਾ ਲੈਣਾ ਚਾਹੀਦਾ ਕਿ ਇੱਕ ਤਾਂ ਇਹਦੀ ਮੌਤ ਇਸ ਦੀ ਵਜ੍ਹਾ ਦੇ ਨਾਲ ਹੋਈ ਹੈ, ਜਿਹੜੀਆਂ ਅਸ਼ਲੀਲ ਵੀਡੀਓ ਬਣਾਉਂਦੀ ਸੀ, ਔਰ ਦੂਜੇ ਪਾਸੇ ਉਹਦੇ ਕਿਰਦਾਰ ਦੀ ਵਜ੍ਹਾ ਦੇ ਨਾਲ ਉਹਦੇ ਮਰਨ ਦੇ ਉੱਤੇ ਵੀ ਕੋਈ ਬੰਦਾ ਜਾਂ ਕੋਈ ਪਸ਼ੂ ਪੰਛੀ ਵੀ ਨਹੀਂ ਗਿਆ। ਦੇਖੋ ਕਿਸ ਕਦਰ ਉਹਦਾ ਕਿਰਦਾਰ ਮਰਿਆ ਔਰ ਖੁਦ ਵੀ ਮਰੀ ਹੈ, ਔਰ ਲੋਕ ਕਮੈਂਟਾਂ ਦੇ ਵਿੱਚ ਵੀ ਗਾਲਾਂ ਕੱਢ ਰਹੇ ਨੇ। ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਉਹ ਵੀ ਐਕਸ਼ਨ ਨਹੀਂ ਲੈ ਰਹੀ। ਕਿਉਂ ਨਹੀਂ ਲੈ ਰਹੀ? ਕਿਉਂਕਿ ਜਿੰਨੇ ਵੀ ਅਸ਼ਲੀਲਤਾ ਫੈਲਾਉਣ ਵਾਲੇ ਲੋਕ ਨੇ, ਜਿਵੇਂ ਨਸ਼ਿਆਂ ਦੇ ਖਿਲਾਫ ਯੁੱਧ ਚਲਾਇਆ ਭਗਵੰਤ ਮਾਨ ਨੇ, ਜੇਕਰ ਇਹਨਾਂ ਦੇ ਪ੍ਰਤੀ ਇੱਕ ਯੁੱਧ ਚਲਾ ਦੇਵੇ ਕਿ ਭਾਈ ਜੇਕਰ ਕਿਸੇ ਦੀ ਵੀਡੀਓ ਅਸੀਂ ਅਕਾਊਂਟ ਦੇ ਉੱਤੇ, ਕਿਸੇ ਯੂਟਿਊਬ ਤੇ ਜਾਂ ਕੋਈ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਦੇ ਉੱਤੇ ਗਲਤ ਵੀਡੀਓ ਵੇਖ ਲਈ ਤੇ ਉਹਦੇ ਖਿਲਾਫ ਅਸੀਂ ਵੱਡੇ ਤੋਂ ਵੱਡਾ ਐਕਸ਼ਨ ਲਵਾਂਗੇ। ਇਹਦੇ ਉੱਤੇ ਕਾਨੂੰਨ ਬਣਾ ਕੇ ਲੈ ਕੇ ਆਉਣਾ ਚਾਹੀਦਾ ਪੂਰੀ ਸਰਕਾਰ ਨੂੰ, ਔਰ ਇਹਦੇ ਵਿੱਚ ਕੋਈ ਵੈਰ ਵਿਰੋਧ ਨਹੀਂ ਹੋਣਾ ਚਾਹੀਦਾ। ਹੋਰ ਵੀ ਜਥੇਬੰਦੀਆਂ ਜਾਂ ਫਿਰ ਹੋਰ ਵਿਰੋਧੀ ਪਾਰਟੀਆਂ ਇਸ ਗੱਲ ਦੇ ਹੱਕ ਦੇ ਵਿੱਚ ਆ ਕੇ ਵੱਡੇ ਪੱਧਰ ਦੇ ਉੱਤੇ ਕਾਨੂੰਨ ਬਣਾਉਣ ਦੀ ਗੱਲ ਚੱਕਣੀ ਚਾਹੀਦੀ ਹੈ, ਕਿਉਂਕਿ ਇਹ ਪੰਜਾਬ ਨੂੰ ਇੱਕ ਪਾਸੇ ਕਿਹਾ ਜਾਂਦਾ, ਕਹਿੰਦੇ ਗੁਰੂਆਂ ਪੀਰਾਂ ਦੀ ਧਰਤੀ ਹੈ, ਉਸੇ ਧਰਤੀ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਨੰਗਾ ਨਾਚ ਨੱਚਿਆ ਜਾਂਦਾ ਇਹੋ ਜਿਹੀਆਂ ਕੁੜੀਆਂ ਦੁਆਰਾ, ਤਾਂ ਫੇਰ ਪੰਜਾਬ ਦੀ ਦਸ਼ਾ ਕੀ ਹੁੰਦੀ ਹੈ, ਉਹ ਅੱਜ ਤੁਸੀਂ ਸਾਰੇ ਦੇਖ ਰਹੇ ਹੋ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਇਸ ਵੀਡੀਓ ਦੇ ਹੱਕ ਵਿੱਚ ਹੋ, ਵੀਡੀਓ ਨੂੰ ਸ਼ੇਅਰ ਕਰ ਦੇਣਾ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਅਜ ਦੀ ਵੀਡੀਓ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਬਾਰੇ ਗੱਲਬਾਤ ਕੀਤੀ ਗਈ ਕਿ ਉਹਨਾਂ ਦਾ ਨਾਮ ਜਿਹੜਾ ਕਿ اک ਟਿਕਟੋਕਰ ਹੈ ਜਿਹਦਾ ਕਤਲ ਹੋਇਆ, ਉਹਦੇ ਵਿੱਚ ਉਹਨਾਂ ਨੂੰ ਜੋੜਿਆ ਜਾ ਰਿਹਾ ਹੈਗਾ ਵੈ, ਕਿਹਾ ਜਾ ਰਿਹਾ ਹੈਗਾ ਵੈ ਕਿ ਇਸ ਕਤਲ ਦੇ ਵਿੱਚ ਇਹਨਾਂ ਦਾ ਹੱਥ ਹੋ ਸਕਦਾ ਹੈਗਾ ਵੈ, ਕਿਉਂਕਿ ਉਹਨਾਂ ਨੇ ਕੁਝ ਦਿਨ ਪਹਿਲੇ ਵੀ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਆ ਕੇ ਉਹਨੂੰ ਧਮਕੀ ਦਿੱਤੀ ਸੀ ਕਿ ਅਗਰ ਤੂੰ ਇਹ ਮਵਾਦ ਪਾਉਣਾ ਬੰਦ ਨਾ ਕੀਤਾ ਤੇ ਤੇਰਾ ਜਿਹੜਾ ਵਾ ਉਹ ਅੰਜਾਮ ਭਿਆਨਕ ਹੋਏਗਾ। ਤੇ ਹੁਣ ਉਸ ਟਿਕਟੋਕਰ ਦਾ ਕਤਲ ਹੋ ਜਾਂਦਾ ਹੈਗਾ ਵਾ ਔਰ ਜਿਹੜਾ ਵਾ ਉਹਨਾਂ ਨੂੰ ਮੁਲੱਵਸ ਕੀਤਾ ਜਾਣ ਡਿਆ ਹੈਗਾ ਵਾ ਇਸ ਕੇਸ ਦੇ ਵਿੱਚ। ਪੰਜਾਬ ਦੀ ਇੱਕ ਵਕੀਲ ਨੇ ਉਹਨਾਂ ਦਾ ਕੇਸ ਲੜਨੇ ਦਾ ਫੈਸਲਾ ਕੀਤਾ ਹੈ ਬਗੈਰ ਮੁਆਵਜ਼ਾ। ਔਰ ਉਸ ਵਕੀਲ ਦੀ ਵੀ ਤੁਸੀਂ ਆਡੀਓ ਸੁਣੀ, ਜਿਹਦਾ ਇਹ ਕਹਿਣਾ ਸੀਗਾ ਕਿ ਇਹ ਅਸ਼ਲੀਲਤਾ ਮਵਾਦ ਦੇ ਉੱਤੇ ਮਬਨੀ ਵੀਡੀਓ ਬਣਾਉਂਦੀ ਸੀਗੀ, ਇਸ ਦਾ ਖਾਤਮਾ ਜਿਹੜਾ ਵਾ ਇੱਕ ਚੰਗਾ ਕਦਮ ਹੈਗਾ ਵਾ ਔਰ ਜਿਸ ਨੇ ਕੀਤਾ ਹੈ ਬਹੁਤ ਬਹਾਦਰੀ ਦਾ ਕੰਮ ਕੀਤਾ ਹੈ ਔਰ ਮੈਂ ਉਹਨਾਂ ਦਾ ਕੇਸ ਫ੍ਰੀ ਆਫ ਕੋਸਟ ਲੜਾਂਗੀ। ਹੋਰ ਵੀ ਬਹੁਤ ਸਾਰੀਆਂ ਗੱਲਾਂ ਹੋਈਆਂ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਇਸ ਕਤਲ ਦੇ ਬਾਰੇ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਬਾਰੇ, ਜਿਹੜੇ ਕਿ ਸੱਚਾਈ ਦਾ ਪ੍ਰਚਾਰ ਕਰਦੇ ਹੈਗੇ ਆ, ਭਲਾਈ ਦਾ ਪ੍ਰਚਾਰ ਕਰਦੇ ਹੈਗੇ ਆ, ਸਿੱਖ ਧਰਮ ਨੂੰ ਬਚਾਉਣ ਦਾ ਪ੍ਰਚਾਰ ਕਰਦੇ ਹੈਗੇ ਆ। ਤੁਹਾਡਾ ਕੀ ਕਹਿਣਾ ਇਸ ਦੇ ਬਾਰੇ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।